ਜੀ, ਮੈਂ ਜੋਗਿੰਦਰ ਕੌਰ ਮਹਿਰਾਜ ਪੱਤੀ ਕਾਲਾ ਤੋਂ ਬੋਲਦੀ ਹਾਂ। ਤੇ ਆਹ ਸਾਡੇ ਕੋਲ ਲਾਭਪਾਤਰੀ ਹੈ, ਇਹਦੀ ਪੈਨਸ਼ਨ ਕੱਟੀ ਨੂੰ 1.5 ਸਾਲ ਹੋ ਗਿਆ, ਜਿੱਥੋਂ ਕਿ ਇਹ 15-20 ਸਾਲ ਹੋ ਗਏ ਸੀ ਪੈਨਸ਼ਨ ਲੈਂਦੀ ਨੂੰ। ਇਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ, 70% ਇਹਦਾ ਦਿਮਾਗੀ, ਇੱਥੇ ਇਹਦਾ ਸਰਟੀਫਿਕੇਟ ਵੀ ਬਣਿਆ ਹੋਇਆ ਹੈਗਾ ਇਹਦੇ ਕੋਲੇ, ਪਰ ਇਹਦਾ UDID card ਨਾ ਬਣਨ ਕਰਕੇ ਪੈਨਸ਼ਨ ਕੱਟੀ ਗਈ ਸੀਗੀ। ਤੇ ਇਹ ਵਿਚਾਰੀ ਕਿਤੇ ਕਿਤੋਂ ਰੋਟੀ ਪਾਣੀ ਖਾਂਦੀ ਹੈਗੀ, ਕਦੇ ਚਾਹ ਪੀਂਦੀ ਹੈ, ਹਨਾ, ਲੀੜਾ ਕੱਪੜਾ ਦੇ ਦਿੰਦਾ ਕੋਈ ਇਹਨੂੰ ਗਰੀਬ ਸਮਝ ਕੇ। ਇਹਦੇ ਦੋ ਭਰਾ ਸੀ, ਦੋਨੇ ਭਰਾਵਾਂ ਦੀ ਡੈਥ ਹੋ ਗਈ ਤੇ ਬਾਕੀ ਮਾਂ ਪਿਓ ਵੀ ਮਰਿਆ ਹੋਇਆ ਹੈਗਾ, ਠੀਕ ਹੈ। ਤੇ ਭਰਜਾਈ ਵਿਚਾਰੀ ਵਿਧਵਾ ਹੈਗੀ, ਉਹ ਭਤੀਜੀਆਂ ਸੀ ਚਾਰ, ਵਿਆਹੀਆਂ ਗਈਆਂ, ਤੇ ਭਰਜਾਈ ਦਿਹਾੜੀ ਤੇ ਜਾਂਦੀ ਹੈਗੀ, ਗੁਜ਼ਾਰਾ ਕਰਨਾ ਬਹੁਤ ਔਖਾ ਹੈ। ਹਜੇ ਇਹਨੂੰ ਗੁਰਦੁਆਰਾ ਸਾਹਿਬ ਵਾਲੇ, ਗੁਰਦੁਆਰਾ ਫਲਾਹੀਆਂ ਵਾਲੇ ਰਾਸ਼ਨ ਰੂਸ਼ਨ ਦੇ ਦਿੰਦੇ ਹੈਗੇ, ਇਹਦੀ ਭਰਜਾਈ ਐਂ ਗੁਜ਼ਾਰਾ ਕਰ ਲੈਂਦੀ ਹੈਗੀ। ਪਰ ਇਹ ਪਰੇਸ਼ਾਨ ਹੈ, ਕਿੱਥੋਂ ਦਵਾਈ ਲਵੇ, ਕਿੱਥੋਂ ਲੀੜਾ ਕੱਪੜਾ ਬਣਾਵੇ। ਕਿਰਪਾ ਕਰਕੇ ਸਾਡੀ ਤਾਂ ਇਹੀ ਬੇਨਤੀ ਹੈ ਕਿ ਇਹਦੀ ਪੈਨਸ਼ਨ ਲੱਗ ਜੇ। ਇਹ ਮਹਾਰਾਜ ਪੱਤੀ ਕਾਲਾ ਦੀ ਰਹਿਣ ਵਾਲੀ ਹੈ, ਪਾਲੋ ਕੌਰ, ਡਾਟਰ ਆਫ ਮਹਿੰਦਰ ਸਿੰਘ। ਅਸੀਂ ਉਮੀਦ ਕਰਦੇ ਹਾਂ ਕਿ ਇਹਦੇ ਤੇ ਜ਼ਰੂਰ ਗੌਰ ਕੀਤੀ ਜਾਵੇ। ਧੰਨਵਾਦ।